ਪਿਛਲੇ ਸਾਲ ਸਰਦੀਆਂ ਵਿੱਚ ਗਲੇ ਵਿੱਚ ਤਕਲੀਫ਼ ਜਿਹੀ ਹੋਣੀ ਸ਼ੁਰੂ ਹੋਈ, ਜਿਸ ਨੇ ਠੀਕ ਹੋਣ ਦਾ ਨਾਂ ਨਾ ਲਿਆ। ਥੱਕ ਕੇ ਡਾਕਟਰ ਦੇ ਕੋਲ ਜਾਣਾ ਪਿਆ। ਮੈਨੂੰ ਪਤਾ ਨਹੀਂ ਕਿਉਂ ਡਰ ਬੈਠ ਗਿਆ ਕਿ ਕਿਤੇ ਮੈਨੂੰ ਕੈਂਸਰ ਤਾਂ ਨਹੀਂ। ਮੈਂ ਮਸਾਂ ਹਿੰਮਤ ਕਰਕੇ ਹਸਪਤਾਲ ਪਹੁੰਚੀ। ਮੈਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਸੀ ਕਿ ਇੱਕ 32 ਕੁ ਸਾਲਾਂ ਦੀ ਔਰਤ ਵੀ ਮੇਰੇ ਕੋਲ ਆ ਕੇ ਬੈਠ ਗਈ। ਉਸ ਦੇ ਨਾਲ ਉਸ ਤੋਂ ਦੁੱਗਣੀ ਉਮਰ ਦਾ ਪਤੀ ਸੀ। ਪਹਿਲੀ ਨਜ਼ਰ 'ਚ ਤਾਂ ਮੈਨੂੰ ਉਹ ਉਸਦਾ ਪਿਓ ਲੱਗਿਆ, ਜਿਸਦਾ ਨਾਂ ਜਾਗਰ ਸੀ ਤੇ ਉਸ ਔਰਤ ਦਾ ਨਾਂ ਜੀਤੀ ਸੀ। ਉਹ ਦੋਵੇਂ ਅਨਪੜ੍ਹ ਸਨ। ਉਹਨਾਂ ਨੇ ਜਦੋਂ ਮੈਨੂੰ ਪਰਚੀ ਦਿਖਾਈ ਤਾਂ ਉਹਨਾਂ ਬਾਰੇ ਮੈਨੂੰ ਪਤਾ ਲੱਗਿਆ। ਕੁਝ ਸਮੇਂ ਬਾਅਦ ਡਾਕਟਰ ਨੇ ਸਾਨੂੰ ਦੋਹਾਂ ਨੂੰ ਅੰਦਰ ਬੁਲਾਇਆ ਤੇ ਸਾਰੇ ਟੈਸਟ ਕਰਨ ਤੋਂ ਬਾਅਦ ਸਪੱਸ਼ਟ ਕੀਤਾ ਕਿ ਮੈਨੂੰ ਤੇ ਜੀਤੀ ਨੂੰ ਕੁਝ ਨਹੀਂ ਹੋਇਆ। ਮੈਂ ਖੁਸ਼ ਸੀ, ਪਰ ਜੀਤੀ ਉਦਾਸ ਹੋ ਕੇ ਬਾਹਰ ਆ ਗਈ। ਮੈਂ ਕਿਹਾ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਤੂੰ ਠੀਕ ਐਂ ਤੇ ਆਪਣਿਆਂ ਨਾਲ ਰਹੇਂਗੀ। ਉਹ ਕੁਝ ਬੋਲਣ ਲੱਗੀ, ਕੌਣ ਮੇਰੇ ਆਪਣੇ? ਬੱਸ ਇੰਨਾ ਹੀ ਕਿਹਾ ਸੀ ਕਿ ਉਸਦਾ ਪਤੀ ਜਾਗਰ ਆ ਗਿਆ ਤੇ ਉਸਨੂੰ ਨਾਲ ਲੈ ਗਿਆ। ਮੈਨੂੰ ਲੱਗਿਆ ਸ਼ਾਇਦ ਉਹ ਬਹੁਤ ਕੁਝ ਕਹਿਣਾ ਚਾਹੁੰਦੀ ਸੀ। ਮੈਂ ਵੀ ਘਰ ਆਉਣ ਲਈ ਤੁਰ ਪਈ। ਫਿਰ ਮੈਨੂੰ ਚੇਤੇ ਆਇਆ ਕਿ ਮੇਰਾ ਮੋਬਾਈਲ ਡਾਕਟਰ ਦੇ ਟੇਬਲ 'ਤੇ ਰਹਿ ਗਿਆ। ਜਦੋਂ ਵਾਪਸ ਗਈ ਤਾਂ ਦੇਖਿਆ ਜੀਤੀ ਦੀਆਂ ਰਿਪੋਰਟਸ ਉੱਥੇ ਹੀ ਪਈਆਂ ਸਨ। ਡਾਕਟਰ ਨੇ ਕਿਹਾ ਕਿ ਉਹ ਤਾਂ ਆਪਣੇ ਕੰਨਾਂ ਦੀਆਂ ਵਾਲੀਆਂ ਵੀ ਭੁੱਲ ਗਈ ਐ ਤੇ ਉੱਥੇ ਹੀ ਉਸਦਾ ਆਧਾਰ ਕਾਰਡ ਵੀ ਰਹਿ ਗਿਆ। ਆਧਾਰ ਕਾਰਡ ਤੋਂ ਪਤਾ ਲੱਗਿਆ ਕਿ ਉਹ ਮੇਰੇ ਪਿੰਡ ਤੋਂ 2 ਕੁ ਕਿਲੋਮੀਟਰ ਦੂਰ ਪਿੰਡ ਹਰੀਨਗਰ ਦੀ ਐ। ਮੈਂ ਡਾਕਟਰ ਤੋਂ ਉਸਦਾ ਸਮਾਨ ਲਿਆ ਤੇ ਕਿਹਾ, ਮੈਂ ਸਮਾਨ ਉਸ ਕੋਲ ਪਹੁੰਚਾ ਦੇਵਾਂਗੀ। ਕਈ ਦਿਨ ਮੈਂ ਕੰਮਾਂ ਵਿੱਚ ਰੁੱਝੀ ਰਹੀ ਤੇ ਫਿਰ ਇੱਕ ਦਿਨ ਯਾਦ ਆਇਆ ਕਿ ਮੈਂ ਜੀਤੀ ਦਾ ਸਮਾਨ ਵੀ ਦੇਣਾ। ਫਿਰ ਮੈਂ ਵੀਰੇ ਨੂੰ ਨਾਲ ਲੈ ਕੇ ਹਰੀਨਗਰ ਗਈ। ਪਿੰਡ ਪਹੁੰਚੇ ਹੀ ਸੀ ਕਿ ਪਿੰਡ ਦੇ ਲੋਕ ਕਿਸੇ ਦਾ ਸੰਸਕਾਰ ਕਰਨ ਜਾ ਰਹੇ ਸੀ। ਪਿੰਡ ਪਹੁੰਚ ਕੇ ਮੈਂ ਇੱਕ ਬਜ਼ੁਰਗ ਔਰਤ ਤੋਂ ਜੀਤੀ ਦਾ ਘਰ ਪੁੱਛਿਆ ਤਾਂ ਉਸ ਔਰਤ ਨੇ ਨਾਂ ਸੁਣਦਿਆਂ ਹੀ ਰੋਣਾ ਸ਼ੁਰੂ ਕਰ ਦਿੱਤਾ। ਉਸ ਔਰਤ ਨੇ ਕਿਹਾ, ਪਿੰਡ ਵਾਲੇ ਜੀਤੀ ਦਾ ਹੀ ਸੰਸਕਾਰ ਕਰਨ ਗਏ ਨੇ। ਰਾਤ ਉਸ ਨੇ ਜੀਰੀ ਨੂੰ ਕਰਨ ਵਾਲਾ ਸਪਰੇਅ ਪੀ ਲਿਆ। ਮੈਨੂੰ ਤਾਂ ਕੁਝ ਸਮਾਂ ਕੁਝ ਵੀ ਸਮਝ ਨਾ ਲੱਗਾ। ਮੇਰੇ ਤਾਂ ਜਿਵੇਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਫਿਰ ਉਸ ਬਜ਼ੁਰਗ ਔਰਤ ਨੇ ਦੱਸਿਆ ਕਿ ਜੀਤੀ ਦਾ ਪਤੀ ਉਸਨੂੰ ਬਹੁਤ ਮਾਰਦਾ ਸੀ। ਉਸਨੇ ਆਪਣੇ ਵੀਰਾਂ ਨੂੰ ਬਹੁਤ ਵਾਰ ਕਿਹਾ ਸੀ ਕਿ ਉਹ ਉਸਨੂੰ ਇੱਥੋਂ ਲੈ ਜਾਣ। ਉਸਦੀ ਕਿਸੇ ਨੇ ਵੀ ਨਾ ਸੁਣੀ। ਹੁਣ ਤਾਂ ਉਸਦਾ ਪੁੱਤ ਵੀ 15 ਵਰ੍ਹਿਆਂ ਦਾ ਹੋ ਗਿਆ ਸੀ ਤੇ ਉਹ ਵੀ ਚਿੱਟੇ ਦਾ ਆਦੀ ਐ। ਉਸਨੇ ਵੀ ਕਦੇ ਮਾਂ ਦੀ ਸਾਰ ਨਹੀਂ ਲਈ। ਕੱਲ੍ਹ ਦੋਹੇਂ ਪਿਓ-ਪੁੱਤਾਂ ਨੇ ਜੀਤੀ ਨੂੰ ਬਹੁਤ ਕੁੱਟਿਆ, ਮਸਾਂ ਛੁਡਾਈ ਕਈਆਂ ਨੇ ਰਲ ਕੇ। ਪਿਓ ਕਹਿੰਦਾ ਮਰ ਜਾ ਤੂੰ। ਤੇ ਪੁੱਤ ਵੀ ਉਸਦੇ ਤਾਂ ਨਾ ਜੰਮਣ ਵਾਲੇ ਆਪਣੇ ਹੋਏ ਤੇ ਨਾ ਹੀ ਉਹ ਜਿਸਦੇ ਲੜ ਲੱਗੀ ਸੀ। ਹੋਰ ਤਾਂ ਹੋਰ ਉਸਦਾ ਤਾਂ ਆਪਣਾ ਖੂਨ ਵੀ ਆਪਣਾ ਨਾ ਹੋਇਆ। ਇਹ ਆਖ ਕੇ ਬਜ਼ੁਰਗ ਔਰਤ ਧਾਹਾਂ ਮਾਰ ਕੇ ਰੋਣ ਲੱਗੀ, ਜਿਹੜੀ ਜੀਤੀ ਦੀ ਗੁਆਂਢਣ ਸੀ। ਮੈਂ ਤੇ ਵੀਰ ਉਸਨੂੰ ਸਮਾਨ ਫੜਾ ਕੇ ਘਰ ਆ ਗਏ। ਹਰ ਰੋਜ਼ ਰਾਤ ਨੂੰ ਮੈਨੂੰ ਸੌਣ ਤੋਂ ਪਹਿਲਾਂ ਜੀਤੀ ਦੇ ਬੋਲ ਯਾਦ ਆਉਂਦੇ ਨੇ, ਮੇਰੇ ਕੌਣ, ਜਿਹੜਾ ਸ਼ਾਇਦ ਉਸ ਸਮੇਂ ਮੈਨੂੰ ਚੰਗੀ ਤਰ੍ਹਾਂ ਸਮਝ ਨਹੀਂ ਲੱਗੇ।